ਜੋ ਧੀਰਜ ਰੱਖਦਾ ਹੈ, ਉਹੀ ਸਫਲਤਾ ਤੱਕ ਪਹੁੰਚਦਾ ਹੈ। ਇੱਕ ਪਿੰਡ ਵਿੱਚ ਹਰਪ੍ਰੀਤ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਬਹੁਤ ਗਰੀਬ ਸੀ, ਪਰ ਉਸ ਦਾ ਮਨ ਸਾਫ਼ ਅਤੇ ਸਬਰ ਨਾਲ ਭਰਿਆ ਹੋਇਆ ਸੀ। ਉਸ ਦੇ ਕੋਲ ਨਾ ਵੱਡੀ ਡਿਗਰੀ ਸੀ, ਨਾ ਪੈਸਾ, ਪਰ ਉਸ ਦੇ ਕੋਲ ਧੀਰਜ ਸੀ। ਹਰਪ੍ਰੀਤ ਹਰ ਦਿਨ ਸਵੇਰੇ ਉੱਠ ਕੇ ਮਿਹਨਤ ਕਰਦਾ। ਕਈ ਵਾਰ ਉਸ ਦੀ ਮਿਹਨਤ ਦਾ ਕੋਈ ਫਲ ਨਹੀਂ ਮਿਲਦਾ। ਲੋਕ ਉਸ ਨੂੰ ਕਹਿੰਦੇ, "ਇੰਨੀ ਮਿਹਨਤ ਦਾ ਕੀ ਫਾਇਦਾ, ਕੁਝ ਬਣਨਾ ਨਹੀਂ।" ਉਹ ਚੁੱਪ ਰਹਿੰਦਾ। ਉਸ ਦਾ ਵਿਸ਼ਵਾਸ ਸੀ ਕਿ ਸਮਾਂ ਸਭ ਕੁਝ ਸਿਖਾ ਦਿੰਦਾ ਹੈ। ਕਈ ਵਾਰ ਉਹ ਰਾਤ ਨੂੰ ਸੋਚਦਾ ਕਿ ਮੈਂ ਸ਼ਾਇਦ ਗਲਤ ਰਾਹ 'ਤੇ ਹਾਂ, ਪਰ ਫਿਰ ਆਪਣੇ ਮਨ ਨੂੰ ਸਮਝਾਉਂਦਾ, "ਧੀਰਜ ਰੱਖ, ਰੱਬ ਦੇ ਹੁਕਮ ਵਿੱਚ ਸਭ ਕੁਝ ਠੀਕ ਹੈ।" ਕੁਝ ਦਿਨ ਉਸ ਨੂੰ ਇੱਕ ਛੋਟਾ ਮੌਕਾ ਮਿਲਿਆ। ਉਹ ਮੌਕਾ ਵੱਡਾ ਨਹੀਂ ਸੀ, ਪਰ ਹਰਪ੍ਰੀਤ ਨੇ ਉਸ ਨੂੰ ਦਿਲੋਂ ਨਿਭਾਇਆ। ਸਾਲਾਂ ਦੀ ਮਿਹਨਤ, ਚੁੱਪ, ਸਬਰ ਅਤੇ ਇਮਾਨਦਾਰੀ ਨੇ ਆਖਿਰਕਾਰ ਰੰਗ ਦਿਖਾਇਆ। ਜੋ ਲੋਕ ਕੱਲ੍ਹ ਤੱਕ ਮਜ਼ਾਕ ਕਰਦੇ ਸਨ, ਅੱਜ ਉਹੀ ਲੋਕ ਉਸ ਦੀ ਇੱਜ਼ਤ ਕਰਦੇ ਹਨ। ਹਰਪ੍ਰੀਤ ਨੇ ਸਮਝ ਲਿਆ ਕਿ ਧੀਰਜ ਕਮਜ਼ੋਰੀ ਨਹੀਂ, ਸਭ ਤੋਂ ਵੱਡੀ ਤਾਕਤ ਹੈ। ਯਾਦ ਰੱਖੋ, ਜੋ ਧੀਰਜ ਰੱਖਦਾ ਹੈ, ਰੱਬ ਉਸ ਦਾ ਰਾਹ ਖੁਦ ਬਣਾਉਂਦਾ ਹੈ।